ਤਾਂ ਸੀਐਮ ਦੀ ਯੋਗਸ਼ਾਲਾ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਜਿਵੇਂ ਕਿਹਾ ਕਿ ਬੱਚੇ ਤੇ ਬਜ਼ੁਰਗ, ਔਰ ਇਹ ਬਜ਼ੁਰਗ ਮਾਂ ਜੀ ਵੀ ਪਹੁੰਚੇ ਹੋਏ ਨੇ। ਮਾਂ ਜੀ, ਯੋਗਾ ਕਰ ਲਈ ਆ?
ਹਾਂਜੀ, ਕਰ ਲਈ ਆ।
ਕਿੰਨੀ ਕੁ ਕੀਤੀ ਆ?
ਦਸ ਸਾਲ ਹੋ ਚੱਲੇ ਮੈਨੂੰ, ਬਹੁਤ ਵਧੀਆ ਯੋਗਾ।
ਅੱਛਾ, ਦਸ ਸਾਲ ਤੋਂ ਯੋਗਾ ਕਰ ਰਹੇ ਹੋ?
ਹਾਂਜੀ ਹਾਂ, ਬਹੁਤ ਵਧੀਆ ਯੋਗਾ ਬਾਈ।
ਅੱਛਾ, ਉਮਰ ਕਿੰਨੀ ਕੁ ਹੋ ਚੱਲੀ ਲਗਭਗ?
ਪਝੱਤਰ ਸਾਲ ਆ।
ਤੇ ਕਿੱਦਾਂ ਪੂਰੇ ਫਿੱਟ ਰੱਖਿਆ ਮੈਨੂੰ ਲੱਗਦਾ ਯੋਗਾ ਨੇ ਹੈ?
ਹਾਂਜੀ ਹਾਂ, ਫਿੱਟ ਰੱਖਿਆ, ਯੋਗਾ ਕਰਦੀ ਮੈਂ ਬਹੁਤ ਵਧੀਆ ਰਹਿੰਦੀ ਆ।
ਅੱਛਾ, ਡੇਲੀ ਕਰਦੇ ਹੋ ਯੋਗਾ?
ਹਾਂ, ਸਵੇਰ ਸਵੇਰੇ।
ਅੱਛਾ, ਸਵੇਰੇ।
ਹਾਂਜੀ। ਹਾਂ।
ਤੇ ਕੀ ਲੱਗਦਾ ਕਿ ਜਿੱਦਾਂ ਪਝੱਤਰ ਸਾਲ ਦੇ ਜਿਹੜੇ ਲੋਕ ਹੋ ਜਾਂਦੇ ਆ ਬਜ਼ੁਰਗ, ਉਹ ਤਾਂ ਕਹਿੰਦੇ ਜੀ ਸਾਡਾ ਬੀਪੀ ਵੱਧਦਾ, ਸਾਨੂੰ ਸਾਹ ਚੜਦਾ, ਲੱਤਾਂ ਦੁਖਦੀਆਂ, ਤੁਹਾਨੂੰ ਫਿੱਟ ਰੱਖਿਆ ਪੂਰਾ?
ਸਰੀਰ ਨੂੰ ਦੁੱਖ ਦੇਣਾ ਪੈਂਦਾ ਦੁੱਖ ਦੇ ਕੇ ਫੇਰ ਹੀ ਸੁੱਖ ਮਿਲਦਾ, ਫੇਰ ਹੀ ਸੁੱਖ ਮਿਲਦਾ।
ਹੈ।
ਜੇ ਆਪਾਂ ਦੁੱਖ ਨਾ ਦਵਾਂਗੇ, ਸੁੱਤੇ ਰਵਾਂਗੇ, ਫੇਰ ਥੋੜਾ।
ਤੇ ਕਿੰਨਾ ਕੁ ਟਾਈਮ ਕਰਦੇ ਹੋ ਯੋਗਾ? ਦਸ ਮਿੰਟ, ਵੀਹ ਮਿੰਟ?
ਨਹੀਂ, ਉਹ ਮੈਂ ਪਾਰਕ ਚ ਆਉਣੀ ਆ, ਇੱਕ ਘੰਟਾ ਕਰਾਉਂਦੀ ਆ ਬੇਟੀ ਉਹ।
ਅੱਛਾ, ਆ ਜਿਹੜੇ ਅ, ਸਰਕਾਰ ਨੇ ਦਿੱਤੇ ਹੋਏ ਆ ਕਰਾਉਣ ਵਾਸਤੇ।
ਹਾਂਜੀ ਹਾਂਜੀ।
ਠੀਕ ਹੈ, ਤਾਂ ਲਾਭ ਲੈ ਰਹੇ ਹੋ, ਵਧੀਆ ਕੀਤਾ ਸਰਕਾਰ ਨੇ ਜਿਹੜੀ ਸੀਐਮ ਦੀ ਯੋਗਸ਼ਾਲਾ ਸ਼ੁਰੂ ਕਰਕੇ।
ਹਾਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ ਵਾ।
ਅੱਛਾ, ਉਹ ਤੁਹਾਨੂੰ ਫ੍ਰੀ ਚ ਕਰਾਉਂਦੇ ਆ?
ਫ੍ਰੀ ਚ ਕਰਾਉਂਦੇ ਆ, ਕੋਈ ਪੈਸਾ ਨਹੀਂ ਲੈਂਦੇ।
ਸਾਡੇ ਪਾਰਕ ਚ ਆਲਰੇਡੀ ਚੱਲਦਾ ਹੀ ਰਹਿੰਦਾ ਆ। ਹਾਂਜੀ, ਡੇਲੀ ਰੋਜ਼ ਕਰੀਦਾ ਹੈ।
ਸਵੇਰੇ ਡੇਲੀ ਕਰਦੇ ਹੋ?
ਸਵੇਰੇ ਪੰਜ ਵਜੇ ਸਟਾਰਟ ਹੋ ਜਾਂਦਾ ਸਾਡੇ ਪਾਰਕ ਵਿੱਚ ਯੋਗਾ।
ਠੀਕ ਹੈ, ਤੇ ਕਿੰਨੇ ਕੁ ਜਾਣੇ ਲੋਕ ਜੁੜੇ ਹੋਏ ਆ ਇਹਦੇ ਨਾਲ?
ਅਸੀਂ ਆਏ ਪੰਦਰਾਂ ਵੀਹ ਜਾਣੇ ਹੈਗੇ, ਪੰਦਰਾਂ ਵੀਹ ਜਾਣੇ।
ਇਹ ਸਹੀ ਆ ਉਪਰਾਲਾ?
ਨਗਰ ਪਾਰਕ ਚ ਕਰੀਦਾ।
ਠੀਕ ਹੈ, ਸਹੀ ਮੰਨਦੇ ਹੋ ਉਪਰਾਲੇ ਨੂੰ?
ਹਾਂਜੀ, ਬਿਲਕੁਲ।